ਕਲੋਜ਼ ਮੁੰਡਾ ਆਇਆ ਕੋਈ, ਮੈਨੂੰ ਪਤਾ ਵੀ ਨਹੀਂ ਲੱਗਾ ਉੱਥੇ। ਜਦੋਂ ਇੰਡੀਆ, ਹੁਣ ਮੈਂ ਤਾਂ ਨਹੀਂ ਜਾਂਦਾ, ਮੇਰੀ ਸਿਸਟਰ ਜਾਂਦੀ, ਭਰਾ ਜਾਂਦਾ, ਕਦੀ ਸਿੱਧੇ ਮੂੰਹ ਨਾਲ ਬੁਲਾਇਆ ਹੀ ਨਹੀਂ ਉਹਨਾਂ ਨੇ। ਹੁਣ ਬੱਚੇ ਆਣ ਕੇ ਦੱਸਦੇ ਨੇ, ਭੈਣ ਭਰਾ ਮੇਰੇ, ਕਹਿੰਦੇ ਕਮਾਲ ਹੈ। ਹੁਣ ਇੱਥੇ ਕਨੇਡਾ ਆ ਗਿਆ, ਘਰ ਵਾਲੀ ਨਾਲ ਪੈ ਗਿਆ ਪੰਗਾ। ਉਹ ਕਿਤੇ ਬਾਹਰ ਤੁਰੀ ਫਿਰਦੀ, ਉਹਨੂੰ ਰੋਕਣ ਲੱਗਾ, ਕੁੱਟਣ ਲੱਗ ਪਿਆ, ਬਦਮਾਸ਼ੀ, ਉਹਨੇ ਚੱਕ ਕੇ ਚੁਕਾਤਾ। ਤੇ ਇੰਡੀਆ ਤੋਂ ਮੈਂ ਕਿਹਾ ਭਾਈ ਮੈਨੂੰ ਨਾ ਕਾਲ ਕਰਿਓ ਮੁੜ ਕੇ ਗੁੱਸਾ। ਮੈਂ ਕਿਹਾ ਦੇਖੋ, don't call me, stop, ਮੈਂ ਨਹੀਂ ਕੁਛ ਕਰ ਸਕਦਾ। ਮੈਂ ਕਿਹਾ ਮੈਂ ਤਾਂ ਇੱਕ ਕ੍ਰਿਮੀਨਲ ਬੰਦੇ ਦੀ ਕਿਵੇਂ ਸਪੋਰਟ ਕਰ ਸਕਦਾ? ਮੈਂ ਤਾਂ ਇੱਕ ਚੈਨਲ ਰਨ ਕਰਦਾ। ਮੈਂ ਠੋਕ ਕੇ ਜਵਾਬ ਦੇਤਾ। ਮੁੜ ਕੇ ਪਤਾ ਨਹੀਂ ਕਿਹੜਾ ਬੰਦਾ ਲੱਭਿਆ, ਉਹ ਬੰਦਾ ਮੈਨੂੰ ਕਾਲਾਂ ਕਰੀ ਜਾਵੇ, ਯਾਰ ਮੇਰੇ ਗਲ ਸੱਪ ਪੈ ਗਿਆ, ਮਰਿਆ ਭਲਾ। ਮੈਂ ਕਿਹਾ ਬਾਈ ਜੀ ਤੁਸੀਂ ਫੈਸਲਾ ਲਿਆ, ਆਪਣੀ ਆਪ ਡੀਲ ਕਰੋ, ਸਟਾਪ। ਮੈਂ ਕਿਹਾ ਜਿਹੜੇ ਬੰਦੇ ਸਾਡੀ ਬਾਤ ਹੀ ਨਹੀਂ ਪੁੱਛਦੇ, ਕੋਈ ਬੁਲਾਉਂਦੇ ਨਹੀਂ, ਚਲਾਉਂਦੇ ਨਹੀਂ, ਇੱਥੇ ਆਏ ਦਾ ਪਤਾ ਨਹੀਂ, ਕੋਈ ਗਏ ਦਾ ਪਤਾ ਨਹੀਂ, ਕੌਣ ਕਿੱਥੇ ਹੈਗਾ, ਤੇ ਜਦੋਂ ਉਹ ਸਿਆਪਾ ਪੈ ਗਿਆ, ਮੈਂ ਆਪਣੇ ਗਲ ਕਿਉਂ ਪਾਈ ਫਿਰਾਂ? ਮੈਂ ਕਿਹਾ ਅਸੀਂ ਵੀ ਹੁਣ ਸਿੱਖ ਗਏ ਆ, ਬਥੇਰੇ ਧੋਖੇ ਖਾਦੇ ਨੇ, ਸੋ ਜ਼ਿੰਦਗੀ ਆਪਣੇ ਆਪਣੀ ਜੀਓ, ਠੀਕ ਹੈ, ਮੈਂ ਨਹੀਂ।